ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਕਿਧਰੇ ਸਭਾ ਸੁਸਾਇਟੀ ਵਿੱਚ ਬੈਠੋ, ਦੋ ਚਾਰ ਦਸ ਬੰਦਿਆਂ ਦੇ ਇਕੱਠ ਵਿੱਚ ਬੈਠੋ, ਉੱਥੇ ਇੱਕ ਗੱਲ ਸੁਣਨ ਵਾਸਤੇ ਮਿਲਦੀ ਹੈ, ਵੇਖੋ ਜੀ ਇਹਦੇ ਵਿੱਚ ਸ਼ਰਧਾ ਨਹੀਂ ਹੈ, ਸ਼ਰਧਾ ਹੋਣੀ ਬੜੀ ਜ਼ਰੂਰੀ ਹੈ। ਦੂਸਰੇ ਪਾਸੇ ਇਹ ਗੱਲ ਮਿਲਦੀ ਹੈ, ਵੇਖੋ ਜੀ ਤਰਕ ਹੋਣਾ ਬੜਾ ਜ਼ਰੂਰੀ ਹੈ। ਮੈਂ ਤਿੰਨ ਚਾਰ ਵੀਡੀਓ ਆਲਰੇਡੀ ਇਹਦੇ ਉੱਤੇ ਦੇ ਚੁੱਕਾ, ਪਾ ਚੁੱਕਾ, ਤੁਹਾਡੀ ਕਚਹਿਰੀ ਦੇ ਵਿੱਚ ਰੱਖ ਚੁੱਕਾ, ਪਰ ਇੱਕ ਨੁਕਤਾ ਸ਼ਰਧਾ ਤੇ ਤਰਕ ਦੇ ਉੱਤੇ ਅੱਜ ਮੈਂ ਫੇਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਮੂਰਖ ਲੋਕਾਂ ਲਈ ਤਰਕ ਹੈ ਜਿਹੜਾ ਉਹ ਬੇਇੱਜ਼ਤੀ ਹੁੰਦੀ ਹੈ। ਮੂਰਖ ਲੋਕਾਂ ਲਈ ਤਰਕ ਅਪਮਾਨ ਹੁੰਦੀ ਹੈ। ਮੂਰਖ ਲੋਕਾਂ ਲਈ ਤਰਕ ਚੰਗਾ ਨਹੀਂ ਹੈ। ਤਰਕ ਦੇਣ ਵਾਲਾ ਉਹਨਾਂ ਦੀ ਨਿਗਾਹ ਦੇ ਅੰਦਰ ਨਾਸਤਿਕ ਗਿਣਿਆ ਜਾਂਦਾ ਹੈ, ਮੂਰਖ ਲੋਕਾਂ ਦੀ ਨਿਗਾਹ ਦੇ ਅੰਦਰ। ਹੁਣ ਆਈ ਗੱਲ ਦੂਜੇ ਪਾਸੇ, ਝੂਠ ਦੇ ਪੈਰਾਂ ਦੇ ਉੱਤੇ ਖਲੋਤੀ ਸ਼ਰਧਾ। ਝੂਠ ਦੇ ਪੈਰਾਂ ਦੇ ਉੱਤੇ, ਮੈਂ ਝੂਠ ਦੇ ਪੈਰ ਤਾਂ ਕਹਿ ਰਿਹਾ ਕਿਉਂਕਿ gurbani ਦੇ ਉੱਤੇ ਸ਼ਰਧਾ ਰੱਖਣੀ, gurbani ਦੇ ਮੁਤਾਬਕ ਸ਼ਰਧਾ ਰੱਖਣੀ, ਉਹ ਤੇ ਗੱਲ ਸਮਝ ਵਿੱਚ ਆਉਂਦੀ। ਪਰ ਜਿਹਨੂੰ gurbani ਮਨਾ ਕਰੇ ਤੇ ਤੁਸੀਂ ਉਹ ਕੰਮ ਕਰੀ ਚੱਲੋ ਤੇ ਸ਼ਰਧਾ ਦੇ ਨਾਂ ਤੇ ਕਰੀ ਚੱਲੋ, ਤੇ ਫਿਰ ਝੂਠ ਦੇ ਪੈਰ ਨਾ ਹੋਏ ਤੇ ਹੋਰ ਕੀ ਹੋਇਆ? ਝੂਠ ਦਾ ਬੇਸ ਨਾ ਹੋਇਆ ਤੇ ਹੋਰ ਕੀ ਹੋਇਆ? ਝੂਠ ਦੇ ਬੇਸ ਤੇ ਖਲੋਤੀ ਹਰ ਗੱਲ ਆਮ ਲੋਕਾਂ ਲਈ ਸ਼ਰਧਾ ਬਣ ਜਾਂਦੀ ਹੈ। ਅੱਗੇ ਚੱਲਦੇ ਹਾਂ। ਤਰਕ ਦੇਣਾ ਤੇ ਤਰਕ ਲੈਣਾ, ਇਹ ਦੋਵੇਂ ਗੱਲਾਂ ਸਮਝਦਾਰਾਂ ਦੇ ਹਿੱਸੇ ਵਿੱਚ ਆਈਆਂ ਨੇ, ਸਿਆਣਿਆਂ ਦੇ ਹਿੱਸੇ ਵਿੱਚ ਆਈਆਂ ਨੇ। ਅੰਨ੍ਹੇ ਸ਼ਰਧਾਲੂ ਮੱਤ ਤੋਂ ਖਾਲੀ ਹੁੰਦੇ ਨੇ, ਝੂਠ ਦੇ ਨਾਲ ਉਹਨਾਂ ਦਾ ਤਾਲਮੇਲ ਹੁੰਦਾ ਹੈ, ਝੂਠ ਨੂੰ ਤਰਜੀਹ ਦਿੰਦੇ ਨੇ, ਉਹਨੂੰ ਨਾਂ ਸ਼ਰਧਾ ਦਾ ਦੇ ਦਿੰਦੇ ਨੇ। ਪਰ ਜਿਹੜਾ ਤਰਕ ਲੈਣਾ ਤੇ ਤਰਕ ਦੇਣਾ, ਬਾ ਦਲੀਲ ਗੱਲ ਕਰਨੀ, ਇਹ ਤੇ ਸਮਝਦਾਰਾਂ ਦੇ ਹਿੱਸੇ ਵਿੱਚ ਆਈ। ਆਮ ਬੰਦਾ ਦਲੀਲ ਦੇ ਉੱਤੇ ਗੱਲ ਕਰਦਾ ਹੀ ਨਹੀਂ, ਲੜਨ ਨੂੰ ਪੈਂਦਾ। ਅੱਗੇ ਚੱਲਦੇ ਹਾਂ। ਸਭ ਤੋਂ ਪਹਿਲਾਂ ਅਗਰ ਤਰਕ ਦੀ ਗੱਲ ਕਰੀਏ ਤੇ ਤਰਕ ਕਿਹਨੇ ਦਿੱਤਾ? ਆਮ ਇੱਕ ਬੁਲਾਰੇ ਨੂੰ ਛੱਡ ਦਿਓ, ਲੇਖਕ ਨੂੰ ਛੱਡ ਦਿਓ, ਕਿਸੇ ਕਿਤਾਬ ਦਾ ਰਾਈਟਰ ਹੋਵੇ ਛੱਡ ਦਿਓ, ਨਾ ਮੰਨੋ ਗੱਲ। ਪਰ ਮੈਂ ਤੇ ਗੱਲ ਸ਼ੁਰੂ ਕਰਨ ਲੱਗਾ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ। ਉਹਨਾਂ ਨੇ ਤਰਕ ਦੀ ਸ਼ੁਰੂਆਤ ਕੀਤੀ ਔਰ ਤਰਕ ਕਰਨਾ ਸਿਖਾਇਆ, ਤਰਕ ਦੇਣਾ ਸਿਖਾਇਆ, ਤਰਕ ਲੈਣਾ ਸਿਖਾਇਆ। ਹੁਣ ਤੁਸੀਂ ਕਹੋਗੇ ਵੀ ਵੇਖੋ ਜੀ ਉੱਦਾਂ ਹੀ ਗੱਲ ਹੈ, ਕਿੱਥੇ ਹੈ ਬਾਬੇ ਨਾਨਕ ਨੇ ਤਰਕ ਕੀਤਾ? ਮੂਲ ਮੰਤਰ ਹੈ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ, ਤੇ ਗੁਰਪ੍ਰਸਾਦ ਤੋਂ ਬਾਅਦ ਜਪਜੀ ਦੀ ਪਹਿਲੀ ਪੌੜੀ ਆਰੰਭ ਹੋ ਜਾਂਦੀ ਹੈ ਤੇ ਉਹਦੇ ਅੰਦਰ ਪਹਿਲਾ ਸਭ ਤੋਂ ਜਿਹੜੀ ਪਹਿਲੀ ਪੰਕਤੀ ਹੈ ਉਹਦੇ ਤਰਕ ਨਹੀਂ ਤੇ ਹੋਰ ਕੀ ਹੈ, ਮੁੱਦਾ ਨਹੀਂ ਤੇ ਹੋਰ ਕੀ ਹੈ। ਸੁੱਚ ਦੇ ਉੱਤੇ ਗੱਲ ਕੀਤੀ, ਸੋਚੈ ਸੁੱਚ ਨਾ ਹੋਵੇ ਜੇ ਸੋਚੀ ਲੱਖ ਵਾਰ। ਫਿਰ ਦੂਜਾ ਤਰਕ ਨਾਲ ਹੀ ਦੂਜੀ ਪੰਕਤੀ ਵਿੱਚ ਕਰ ਦਿੱਤਾ, ਚੁੱਪ ਰਹਿਣ ਦੇ ਉੱਤੇ, ਬੋਲੇ ਨਾਹੀ ਹੋਏ ਬੈਠਾ ਮੁਨੀ ਅੰਤਰ ਕਲਪ ਭਵਾਈਐ ਜੋਨੀ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ।
ਫਿਰ ਨਾਲ ਲੱਗਦਾ ਤਰਕ ਦੇ ਉੱਤੇ ਤਰਕ, ਤਰਕ ਦੇ ਉੱਤੇ ਤਰਕ, ਭੁੱਖੇ ਰਹਿਣ ਦੇ ਉੱਤੇ ਤਰਕ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। Gurbani ਦੀ ਇੱਕ ਇੱਕ ਪੰਕਤੀ ਦੇ ਅੰਦਰ ਤਰਕ ਭਰਿਆ ਹੈ। ਪਰ ਦੁਬਾਰਾ ਗੱਲ ਕਹਿ ਦੇਣਾ, ਉਹ ਤੇ ਸਿਆਣਿਆਂ ਵਾਸਤੇ ਹੈ ਨਾ। ਜਿਹੜੇ ਅੰਨੇ ਸ਼ਰਧਾਲੂ ਨੇ ਉਹਨਾਂ ਨੇ ਤੇ ਬਾਬੇ ਨਾਨਕ ਦੀ ਬਾਣੀ ਨੂੰ ਹੀ ਪਾਸੇ ਕਰਕੇ ਤੇ ਸੂਰਜ ਪ੍ਰਕਾਸ਼ ਨੂੰ ਅੱਗੇ ਲੈ ਆਉਣਾ ਹੈ। ਉਹਨਾਂ ਕਹਿ ਦੇਣਾ ਵੇਖੋ ਜੀ ਤਰਕ ਨਹੀਂ ਕਰਨਾ। ਹਾਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਅੰਦਰ ਇੱਕ ਪਾਕ ਬਚਨ ਆਇਆ ਕਿ ਅਕਲੀਂ ਪੜ੍ਹ ਕੇ ਬੁਝੀਐ, ਅਕਲੀਂ ਕੀਚੈ ਦਾਨ, ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ। ਵੀ ਅਕਲ ਦੇ ਨਾਲ ਕੰਮ ਕਰ। ਤੇ ਜਿਹੜਾ ਤਰਕ ਏ ਉਹ ਅਕਲ ਤੋਂ ਬਗੈਰ ਪੈਦਾ ਹੀ ਨਹੀਂ ਹੁੰਦਾ, ਹੁੰਦਾ ਹੀ ਅਕਲ ਵਿੱਚੋਂ ਪੈਦਾ। ਤੇ ਗੁਰੂ ਕਹਿ ਰਹੇ ਨੇ ਅਕਲ ਦੇ ਨਾਲ ਪੜ੍ਹ, ਅਕਲ ਦੇ ਨਾਲ ਮਾਣ ਪਾ, ਅਕਲ ਦੇ ਨਾਲ ਦਾਨ ਕਰ, ਅਕਲ ਦੇ ਨਾਲ ਲਾਈਫ ਚੱਲ। ਤੋ ਖੈਰ ਕੁਝ ਸਾਡੇ ਸਾਧ ਬਾਬੇ ਔਰ ਕੁਝ ਸਾਡੇ ਨਾਮਵਰ, ਆਮ ਨਹੀਂ ਨਾਮਵਰ ਪ੍ਰਚਾਰਕ, ਆਮ ਲੋਕ ਤੇ ਕਹਿੰਦੇ ਚਲੋ ਗੱਲ ਪਕੜ ਵਿੱਚ ਆ ਜਾਂਦੀ ਵੀ ਇਹਦੀ ਲਿਆਕਤ ਘੱਟ ਹੈ। ਨਾਮਵਰ ਪ੍ਰਚਾਰਕ ਤੇ ਸਾਧ ਬਾਬਿਆਂ ਨੇ ਵੀ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ, ਵੇਖੋ ਜੀ ਤਰਕ ਨਹੀਂ ਕਰਨਾ। ਹੁਣ ਉਹਦੇ ਦੋ ਕਾਰਨ ਨੇ। ਜਿਹੜੇ ਨਾਮਵਰ ਪ੍ਰਚਾਰਕ ਨੇ ਉਹਨਾਂ ਨੂੰ ਸਮਝ ਤੇ ਹੁੰਦੀ ਕਿ ਮੈਂ ਕੂੜ ਪਰੋਸਣ ਲੱਗਾ ਤੇ ਲੋਕ ਮੇਰੇ ਤੇ ਤਰਕ ਨਾ ਕਰਨ, ਮੈਨੂੰ ਝੂਠਾ ਨਾ ਕਰ ਦੇਣ, ਉਹਨਾਂ ਦਾ ਐਂਗਲ ਇਹ। ਤੇ ਜਿਹੜੇ ਆਮ ਸਾਧ ਬਾਬੇ ਨੇ ਉਹਨਾਂ ਕੋਲ ਇੰਨੀ ਲਿਆਕਤ ਨਹੀਂ ਹੁੰਦੀ। ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਹਿ ਕੇ ਦਰਵਾਜ਼ਾ ਬੰਦ ਕਰ ਦਿੱਤਾ ਵੀ ਵੇਖੋ ਜੀ ਤਰਕ ਨਹੀਂ ਕਰੀਦਾ, ਤਰਕ ਨਹੀਂ ਕਰੀਦਾ। ਕਿਉਂ ਨਹੀਂ ਕਰੀਦਾ ਤਰਕ? ਲਿਆਕਤ ਨਹੀਂ ਹੈ ਤਰਕ ਕਰਨ ਦੀ, ਤਰਕ ਦੇਣ ਦੀ, ਤਰਕ ਲੈਣ ਦੀ, ਕਿਉਂਕਿ ਅਕਲ ਵਿੱਚੋਂ ਪੈਦਾ ਹੁੰਦਾ ਹੈ ਤੇ ਉਨੀ ਅਕਲ ਦਾ ਮਿਆਰ ਉੱਚਾ ਨਹੀਂ ਹੈ। ਇਸ ਕਰਕੇ ਆਮ ਜਿਹੜੇ ਲੋਕ ਆਉਂਦੇ ਨੇ ਉਹਨਾਂ ਦੇ ਸਾਹਮਣੇ ਇੱਕ ਗੱਲ ਰੱਖ ਦਿਓ, ਵੇਖੋ ਜੀ ਤਰਕ ਨਹੀਂ ਕਰਨਾ। ਤੇ ਜੇ ਕੋਈ ਗੱਲ ਕਰੇ ਤੇ ਬਾਬਿਆਂ ਦੇ ਅੰਨੇ ਸ਼ਰਧਾਲੂ ਇਹ ਗੱਲ ਕਹਿ ਦਿੰਦੇ ਨੇ, ਬਾਬਾ ਜੀ ਦੇ ਉੱਤੇ ਤਰਕ ਨਾ ਕਰਿਓ, ਬਾਬਾ ਜੀ ਬੜੇ ਵੱਡੇ ਬ੍ਰਹਮ ਗਿਆਨੀ ਨੇ। ਗੁਰੂ ਨਾਨਕ ਤਰਕ ਕਰਨਾ, ਤਰਕ ਦੇਣਾ ਤੇ ਲੈਣਾ ਸਿਖਾ ਰਹੇ ਨੇ। ਇਸ ਤੋਂ ਅੱਗੇ ਚੱਲਦੇ ਹਾਂ। ਆਮ ਸਮਾਜ ਦੇ ਅੰਦਰ, ਰਾਜਨੀਤੀ ਦੇ ਅੰਦਰ ਵੇਖੋ, ਕੋਰਟ ਕਚਹਿਰੀਆਂ ਦੇ ਅੰਦਰ ਕੀ ਚੱਲਦਾ, ਤਰਕ ਚੱਲਦਾ, ਦਲੀਲ ਚੱਲਦੀ। ਕਦੇ-ਕਦੇ ਸੱਚਾ ਬੰਦਾ ਝੂਠਾ ਹੋ ਜਾਂਦਾ, ਝੂਠਾ ਸੱਚਾ ਹੋ ਜਾਂਦਾ, ਤਰਕ ਚੱਲਦਾ। ਪਰ Gurbani ਦੇ ਅੰਦਰ ਤੇ ਹੈ ਹੀ ਨਿਰੋਲ ਸੱਚ, ਇੱਥੇ ਝੂਠ ਦੀ ਲੇਸ ਵੀ ਨਹੀਂ ਹੈ। ਤਰਕ ਕਰਨ ਨਾਲ ਤੇ ਸੁਣਨ ਨਾਲ ਤੁਹਾਡੀ ਬੁੱਧ ਦਾ ਦਾਇਰਾ ਪ੍ਰਗਾੜ ਹੁੰਦਾ ਹੈ, ਤੁਹਾਡਾ ਬੁੱਧ ਦਾ ਦਾਇਰਾ ਖੁੱਲ੍ਹਦਾ ਹੈ, ਵਿਕਸਿਤ ਹੁੰਦਾ ਹੈ। ਪਰ ਜੇ ਤਰਕ ਕਰੋਗੇ, ਤਰਕ ਲਓਗੇ, ਤਰਕ ਦਓਗੇ, ਤੇ ਜੇ ਤਰਕ ਲੈਣਾ ਤੇ ਦੇਣਾ ਤੇ ਸੋਚਣਾ ਬੰਦ ਕਰ ਦਿੱਤਾ, ਫਿਰ ਤੇ ਬੁੱਧ ਤੁਹਾਡੀ ਪਹਿਲਾਂ ਥੋੜ੍ਹੀ ਏ, ਉਹ ਸੁੰਗੜਦੀ ਸੁੰਗੜਦੀ ਹੋਰ ਸੁੰਗੜ ਜਾਏਗੀ, ਜਿਵੇਂ ਆਮ ਬਾਬਿਆਂ ਨੇ ਅੱਜ ਦੇ ਲੋਕਾਂ ਦੇ ਨਾਲ ਕਰ ਦਿੱਤਾ ਹੈ।
ਆਮ ਲੋਕ ਹੁਣ ਬੁੱਧ ਤੋਂ ਕੰਮ ਥੋੜਾ ਰਹਿ ਰਹੇ ਨੇ। ਬਸ ਇੱਕੋ ਹੀ ਗੱਲ ਹੁੰਦੀ ਹੈ, ਵੇਖੋ ਜੀ, ਤਰਕ ਨਹੀਂ ਕਰਨਾ। ਅੰਨੀ ਸ਼ਰਧਾ ਚੰਗੇ ਭਲੇ ਬੰਦੇ ਨੂੰ ਵੀ ਮੂਰਖ ਬਣਾ ਕੇ ਰੱਖ ਦਿੰਦੀ ਹੈ। ਇਸ ਕਰਕੇ ਭਾਈ ਝੂਠ ਦੇ ਬੇਸ ਦੇ ਉੱਤੇ ਖਲੋਤੀ ਹਰ ਗੱਲ ਉਹਨੂੰ ਸ਼ਰਧਾ ਕਰਕੇ ਨਾ ਮੰਨੋ। Gurbani ਸਾਰੀ ਗਿਆਨ ਦੇ ਬੇਸ ਦੇ ਉੱਤੇ ਹੈ। Gurbani ਦੇ ਆਧਾਰ ਦੇ ਉੱਤੇ ਪੜ੍ਹ ਲਓ, ਅਪਲਾਈ ਕਰ ਲਓ ਤੇ ਫਿਰ ਤੁਸੀਂ ਮੰਨ ਲਓ, ਜੋ ਮੰਨਣਾ ਮੰਨ ਲਓ, ਸ਼ਰਧਾ ਰੱਖੋ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ। ਪਰ ਉਧਰ ਤੁਹਾਡੀ ਸ਼ਰਧਾ ਨਹੀਂ, ਤੁਹਾਡੀ ਸ਼ਰਧਾ ਹੈ ਅੰਧ ਵਿਸ਼ਵਾਸ ਦੇ ਬੇਸ ਤੇ, ਬਾਬਿਆਂ ਤੇ ਜਾਂ ਕੂੜ ਗ੍ਰੰਥਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।